ਲੁਧਿਆਣਾ ਦੇ ਬਹੁ ਚਰਚਿਤ ਬੱਚੀ ਦਿਲਰੋਜ਼ ਦੇ ਕਤਲ ਮਾਮਲੇ 'ਚ ਲੁਧਿਆਣਾ ਜ਼ਿਲ੍ਹਾ ਅਦਾਲਤ 'ਤੇ ਵੀ ਸੁਣਵਾਈ ਹੋਈ ਜਿੱਥੇ ਵਕੀਲ ਪਰਉਪਕਾਰ ਸਿੰਘ ਘੁੰਮਣ ਨੇ ਇਸ ਵਿਸ਼ੇ 'ਤੇ ਬਹਿਸ ਕੀਤੀ ਅਤੇ ਆਰੋਪਣ ਮਹਿਲਾ ਦੀ ਫਾਂਸੀ ਦੀ ਸਜ਼ਾ ਦੀ ਮੰਗ ਕੀਤੀ ਹੈ। ਉਹਨਾਂ ਕਿਹਾ ਇਸ ਬਾਰੇ ਸ਼ੁੱਕਰਵਾਰ ਨੂੰ ਮਾਨਯੋਗ ਅਦਾਲਤ ਨੇ ਸੋਮਵਾਰ ਨੂੰ ਸੁਣਵਾਈ ਦੀ ਗੱਲ ਕਹੀ ਸੀ ਪਰ ਅੱਜ ਉਸ ਵਿੱਚ ਕਈ ਵਿਸ਼ਾ ਤੇ ਆਰਗੂਮੈਂਟ ਕੀਤੇ ਗਏ। ਉਹਨਾਂ ਕਿਹਾ ਜਿਸ ਵਿੱਚ ਛੋਟੇ ਸਾਹਿਬਜ਼ਾਦੇ ਨੂੰ ਜ਼ਿੰਦਾ ਦੀਵਾਰਾਂ ਵਿੱਚ ਚੁੜਿਆ ਜਾਂਦਾ ਵੀ ਹਵਾਲਾ ਦਿੱਤਾ ਗਿਆ ਇਸ ਬੱਚੀ ਨੂੰ ਵੀ ਜ਼ਿੰਦਾ ਦਫਨਾਇਆ ਗਿਆ ਸੀ। ਇਸ ਦੇ ਚੱਲਦਿਆਂ ਮਾਨਯੋਗ ਅਦਾਲਤ ਦੇ ਫੈਸਲੇ ਨੂੰ ਕੱਲ ਮੋੜ ਤੋਂ ਕੋਰਟ ਵਿੱਚ ਰੱਖਣ ਦੀ ਗੱਲ ਕਹੀ ਤੇ ਕਿਹਾ ਕਿ ਉਹਨਾਂ ਆਪਣੀ ਗੱਲ ਕਹਿ ਦਿੱਤੀ ਤੇ ਜੋ ਵੀ આરોਪਨ ਮਹਿਲਾ ਨੂੰ ਮੌਤ ਦੀ ਸਜ਼ਾ ਸੁਣਾਈ ਜਾਣੀ ਚਾਹੀਦੀ ਹੈ ਸਿਟੀ ਹੋਮ ਨਿਊਜ਼ ਲਈ ਸੁਰਿੰਦਰ ਸੋਨੀ ਦੀ ਰਿਪੋਰਟ ਦੇਖੋ 2.5 ਸਾਲ ਤੋਂ ਸੀ ਲਗਾਤਾਰ ਕੰਟੀਨਿਊਸ ਸਟਰਗਲ ਕਰ ਰਹੇ ਹਾਂ ਨਾ ਜਸਟ ਟਾਈਮ ਸਟੇਬਲ ਨਹੀਂ ਸੀ ਹੁਮਨਸਰ ਨੇ ਮੈਨੂੰ ਬਹੁਤ ਹੌਸਲਾ ਦਿੱਤਾ ਕਿ ਅਗਰ ਤੂੰ ਆਪਣੀ ਬੇਟੀ ਲਈ ਇਤਨਾ ਇਨਸਾਫ ਚਾਹੀਦਾ ਵਾ ਨਾ ਅਗਰ ਤੂੰ ਚਾਹਨੀ ਆ ਵੀ ਉਹ ਔਰਤ ਨੂੰ ਸਜ਼ਾ ਮਿਲੇ ਤਾਂ ਤੈਨੂੰ ਉਹਦੇ ਲਈ ਬਹੁਤ ਹੌਸਲਾ ਕਰਨਾ ਪੈਣਾ ਔਰ ਮੈਂ ਉਹਨਾਂ ਨੂੰ ਉਹਨਾਂ ਨੇ ਮੈਨੂੰ ਲਾਈਕ ਡਾਟਰ ਟਰੀਟ ਕੀਤਾ ਉਹਨਾਂ ਨੇ ਮੈਨੂੰ ਕੋਈ ਕਲਾਇੰਟ ਨਹੀਂ ਸਮਝਿਆ ਨਾ ਐਜ਼ ਅ ਫਾਦਰ ਜਿੱਦਾਂ ਇੱਕ ਫਾਦਰ ਆਪਣੀ ਡਾਟਰ ਨੂੰ ਟਰੀਟ ਕਰਦੇ ਨੇ 2 2.5 ਸਾਲ ਤੋਂ ਮੈਨੂੰ ਇਦਾਂ ਹੀ ਕਰ ਰਹੇ ਨੇ ਔਰ ਮੈਂ ਹਮੇਸ਼ਾ ਜਿੱਦਾਂ ਉਹ ਕਹਿ ਰਹੇ ਨੇ ਅਸੀਂ ਸਭ ਉਦਾਂ ਹੀ ਕਰ ਰਹੇ ਹਾਂ ਤੇ ਉਹਨਾਂ ਦੇ ਨਾਲ ਆਸ ਉਮੀਦ ਪੂਰੀ ਆ ਕਿ ਜੋ ਵੀ ਹੋਊਗਾ ਬੈਸਟ ਹੋਊਗਾ ਮਤਲਬ ਕਿ ਉਹਨਾਂ ਦੀ ਸਟੱਡੀ ਉਹਨਾਂ ਦਾ ਐਕਸਪੀਰੀਅੰਸ ਐਨਾ ਵੀ ਮੈਨੂੰ ਉਹਦਾ ਇਤਿਹਾਸ ਆ ਕਿ ਫਾਂਸੀ ਦੀ ਸਜ਼ਾ ਜ਼ਰੂਰ ਮਿਲੂਗੀ ਜੀ ਲੇਡੀਜ਼ ਸਰ ਬੋਤ ਜੀ ਸਰ ਜਿਹੜਾ ਇਨਸਾਫ ਦੀ ਮੰਡੜੀ ਹੈਗੀ ਇਹ ਘੁਬਾਰ ਲਗਾਈ ਗਈ ਸੀ ਲੇਕਿਨ ਅੱਜ ਥੋੜਾ ਜਿਆਦਾ ਡਿਲੇ ਹੋ ਗਿਆ ਜੀ ਸਰ ਹਾਂ ਜੀ ਜਿਹੜੀ ਬੇਟੀ ਹੁਣ ਮੇਰੀ ਬੇਟੀ ਨਹੀਂ ਰਹੀ ਦਰਲੋਜ ਜੀ ਹੁਣ ਪੂਰੇ ਵਰਡ ਦੀ ਦਰਲੋਜ ਆ ਜੀ ਅਸੀਂ ਉਹਨਾਂ ਇਨਸਾਫ ਅੱਜ ਮਿਲਣਾ ਸੀਗਾ ਕੁਝ ਕਾਰਨ ਕਰਕੇ ਡਿਲੇ ਹੋ ਗਿਆ ਜੀ ਹਾਂ ਜੀ ਕੱਲ ਹੁਣ ਕਹਿ ਰਹੇ ਨੇ ਜੀ ਬਟ ਮੈਂ ਘੁੰਮਣ ਸਾਹਿਬ ਦਾ ਆਪਣੇ ਪਰਵਕਰ ਸਿੰਘ ਘੁੰਮਣ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਕੋਈ ਮੇਰੇ ਕੋਲ ਵਰਲਡ ਹੀ ਨਹੀਂ ਹੈਗੇ ਜਿਨ੍ਹਾਂ ਨਾਲ ਮੈਂ ਉਹਨਾਂ ਦਾ ਧੰਨਵਾਦ ਕਰ ਸਕਦਾ ਜਿਨ੍ਹਾਂ ਨੇ ਸਾਨੂੰ ਐ ਦੁੱਖ ਦੇ ਸਮੇਂ ਦੇ ਵਿੱਚ ਉਹ ਪੂਰੇ ਉਠਾਇਆ ਜੀ ਉਹਨਾਂ ਨੇ ਸਾਨੂੰ ਜੀ ਕੋਈ ਮੇਰੇ ਕੋਲ ਵਰਲਡ ਹੀ ਨਹੀਂ ਜਿਨ੍ਹਾਂ ਨਾਲ ਮੈਂ ਧੰਨਵਾਦ ਕਰ ਸਕਦਾ ਮੇਰੇ ਤਾਂ ਰੱਬ ਨੇ ਜੀ ਉਹ ਜੋ ਸਜ਼ਾ ਉਹ ਜੱਜ ਸਾਹਿਬ ਦੇਣਗੇ ਜੋ ਘੁੰਮਣ ਸਾਹਿਬ ਜੋ ਕਰੋੜ ਕੇ ਸਾਨੂੰ ਮਨਜ਼ੂਰ ਹੈ ਜੀ ਪਰ ਅਸੀਂ ਫਾਂਸੀ ਦੀ ਸਜ਼ਾ ਦੀ ਮੰਗ ਕਰਦੇ ਹਾਂ ਜੀ ਜੋ ਸਾਡੇ ਨਾਲ ਹੋਇਆ ਜੀ ਤੁਸੀਂ ਆਪ ਸਾਰੇ ਜਾਣਦੇ ਹੋ ਜੀ ਉਡੀ ਜੀ ਬੱਚੀ ਨਾਲ ਐਦਾਂ ਦਾ ਉਹਨਾਂ ਨੇ ਕੀਤਾ ਕਿ ਇਸ ਦਾ ਕੋਈ ਨਾ ਪ੍ਰਗਟਾ। ਅਰਦਾਸ ਹੈ ਕਿ ਉਹਨਾਂ ਨਾ ਭੁੱਲਣ ਵਾਲਾ ਦਰਦ ਹੈ ਜਿਹੜਾ ਬਿਲਕੁਲ ਜੀ ਤੁਸੀਂ ਆਪ ਸੋਚਦੇ ਹੋ ਜੀ ਇੱਕ ਪਿਓ ਤੇ ਧੀ ਦਾ ਰਿਸ਼ਤਾ ਕਿਹੜਾ ਕਿਹਾ ਜਾਂਦਾ ਜੀ। ਉਹਦਾ ਮਾਈਕ ਜ਼ਰੂਰੀ ਆ ਜਾਂਦਾ ਯਾਰ। ਕੀ ਅਪੀਲ ਤੁਹਾਡੇ ਵੱਲੋਂ ਜਿਹੜੀ ਹੈ? ਅਸੀਂ ਤਾਂ ਫਾਂਸੀ ਦੀ ਸਜ਼ਾ ਕਰਦੇ ਅਸੀਂ ਸਾਰੀ ਸੰਗਤ ਨੂੰ ਤੁਹਾਡੇ ਮੀਡੀਆ ਜਰੀ ਕਹਿੰਨੇ ਆ। ਲੇ ਵੀ ਅਰਦਾਸ ਕਰਿਓ ਉਹਨੂੰ ਕੱਲ ਨੂੰ ਫਾਂਸੀ ਦੀ ਸਜ਼ਾ ਹੋਵੇ ਜੀ। ਜੀ ਪਛੀਹੀ ਇੱਕ ਮਿੰਟ ਲੱਗ ਗਿਆ ਸਲਮਾਨ ਪਰੇ ਕਰੋ ਰੋਹੀ ਦੀ ਅੱਜ ਮਾਈਕ ਜੋਗੀ ਸ਼ੁਕਰ ਵਾਲਾ ਲੱਗੇ ਕਰੋ ਮਾਈਕ ਰੋਹੀ ਦੀ ਫਰਡੇ ਨੂੰ ਆਪਣਾ ਜਿਹੜਾ ਹੈਗਾ ਆਲਰੇਡੀ ਜੈਸਾਭ ਨੇ ਦੋਸ਼ੀ ਇਕਰਾਰ ਕਰਤਾ ਸੀਗਾ ਸਾਡੀ ਬਹਿਸ ਸੁਣਨ ਤੋਂ ਬਾਅਦ ਉਹਨਾਂ ਅੱਜ ਕੁਆਂਟਮ ਦੇ ਉੱਤੇ ਸੀਗਾ ਕਿ ਸਜ਼ਾ ਕੀ ਸੁਣਾਈ ਜਾਣੀ ਹੈ ਕੀ ਅੱਜ ਅਸੀਂ ਕਿਉਂਕਿ ਸਵੇਰ ਦੇ ਅੱਜ ਬੈਠੇ ਸੀ ਲੇਕਿਨ ਸਾਮਾ ਅੱਜ ਕੱਲ ਤੇ ਰਖਤਾ ਜੈਸਾਭ ਨੇ ਅੱਜ ਐਡਜਨ ਕਰਤਾ ਮੈਟਰ ਕੱਲ ਹਮ ਦੁਬਾਰਾ ਆਰਗੂਮੈਂਟ ਹੋਊਗੀ ਔਰ ਉਮੀਦ ਕਰਦੇ ਆ ਕਿਉਂਕਿ ਅਸੀਂ ਜਿਹੜੀ ਮੰਗ ਕੀਤੀ ਹੈਗੀ ਹੈ ਔਰ ਮੰਗ ਅੱਗੇ ਵੀ ਕਰਦੇ ਤੇ ਕਰਾਂਗੇ ਉਹ ਅਸੀਂ ਉਹਦੀ ਮੌਦੀ ਸਹਾਇ ਵੰਗ ਰਹੇ ਹੈਗੇ ਤਾਂ ਕਿ ਉਹਨੂੰ ਫਾਂਸੀ ਦਿੱਤੀ ਜਾਵੇ ਇੱਕ ਬੜਾ ਬਾਰਬੈਰਿਕ ਇਨ ਹਿਊਮਨ ਇਨਸੀਡੈਂਟ ਹੋਇਆ ਹੋਇਆ ਹੈ ਜਿਹੜਾ ਇਨਸੀਡੈਂਟ ਹਿਸਟਰੀ ਦੇ ਵਿੱਚ ਆ ਦੇਖੋ ਤਾਂ ਵਜ਼ੀਰ ਖਾਨ ਨੇ ਕੀਤਾ ਸੀ ਜਿਹੜੇ ਛੋਟੇ ਸਹਬਜ਼ਾਦੇ ਹੈਗੇ ਆ ਉਹਨਾਂ ਨੂੰ ਜੂੰਦਿਆਂ ਨੂੰ ਨਿਆਹ ਚੜਾ ਚਨਾਕੇ ਇਹ ਵੀ ਜਿਹੜਾ ਜੂੰਦੇ ਦੀ ਬੱਚੇ ਨੂੰ ਜਿਹੜਾ ਦਫਨਾਇਆ ਗਿਆ ਹੈਗਾ ਮਾਰਿਆ ਗਿਆ ਹੈਗਾ ਮਰਡਰ ਕੀਤਾ ਗਿਆ ਔਰ ਬੜੇ ਵੈਲ ਪਲਾਨਡ ਤਰੀਕੇ ਨਾਲ ਮਰਡਰ ਕੀਤਾ ਗਿਆ ਸੋ ਇਹ ਸਾਡੇ ਜਿਹੜੇ ਪਹਿਲੇ ਆਰਗੂਮੈਂਟ ਸੀਗੀ ਉਹਦੀ ਬਹਿਸ ਸੁਣੀ ਹੈ ਬਹਿਸ ਸੁਣਨ ਤੋਂ ਬਾਅਦ ਹੀ ਤਾਂ ਇਹਨੂੰ ਦੋਸ਼ੀ ਘਰਾੜ ਕੀਤਾ ਗਿਆ ਪੂਰੀ ਐਵੀਡੈਂਸ ਸੁਣੀ ਆਪਣੀ ਸਟਾਈ ਗਈ ਹੁਣ ਦੇਖਦੇ ਆ ਕੱਲ ਆਰਗੂਮੈਂਟ ਹੁੰਦੀ ਹੈ ਤਾਂ ਵੀ ਆ ਲਾ ਰਿਕਵੈਸਟਿੰਗ ਹੈ ਜੀ ਇਸ ਬੇਨਤੀ ਜਿਹੜੀ ਕਰਨੀ ਹੈਗੀ ਹੈ ਔਰ ਡੈਥ ਪੈਨਲਟੀ ਵਾਸਤੇ ਕਰੇ ਕੀ ਮਤਲਬ ਹੈ ਕਿ ਅਗਰ ਹੁਣ ਜਿੱਦਾਂ ਜਿੱਦਾਂ ਤੁਸੀਂ ਮੰਗੀ ਸੀ ਜੱਦ ਦੇ ਵਾਸਤੇ ਮੰਗੀਏ ਕੀ ਕੀ ਉਹ ਚਬੂਰ ਉਹਨਾਂ ਨੇ ਕਿਹਾ ਨਹੀਂ ਹਲੇ ਆਰਗੂਮੈਂਟ ਡੈਥ ਪੈਨਲਟੀ ਤੇ ਕੱਲ ਹੋਣੀ ਹੈ ਦੇਖੋ ਹਜਤਾ ਜਿਹੜੀ ਹੈ ਕਿ ਕੁਆਂਟਮ ਦੇ ਉੱਤੇ ਬਹਿਸ ਹੋਣੀ ਹੈ ਕੁਆਂਟਮ ਦਾ ਮਤਲਬ ਹੈ ਕਿ ਸਜ਼ਾ ਕੀ ਦਿੱਤੀ ਜਾਵੇ ਜੀ ਠੀਕ ਹੈ ਜੀ ਉਹ ਸਜ਼ਾ ਵਾਸਤੇ ਜਿਹੜੀ ਕੱਲ ਜਿਹੜੀ ਸਾਡੀ ਹੋਊਗੀ ਉੱਥੇ ਬਾਦ ਜੋ ਜੱਜ ਸਾਹਿਬ ਡਿਸਾਈਡ ਕਰਨਗੇ ਤਾਂ ਅਸੀਂ ਤਾਂ ਉਹਨੂੰ ਫੁੱਲ ਚੜਾਣੇ ਹੈਗੇ ਜੋ ਜੱਜ ਸਾਹਿਬ ਆਰਡਰ ਕਰਨਗੇ ਕਿਉਂਕਿ ਇਹ ਰੇਅਰਸਟ ਆ ਦਾ ਰੀਅਰ ਕੇਸ ਹੈ ਇਹ ਕੋਈ ਨਾਰਮਲ ਕੇਸ ਜਿਗਾ ਕਿਸੇ ਨੇ ਆ ਕੇ ਗੁੱਸੇ ਜਾ ਕੇ ਮਰਡਰ ਕਰਤਾ ਮਰਡਰ ਇੱਕ ਬੜਾ ਫ੍ਰੀ ਪਲਾਨ ਟਰੀਕੇ ਨਾਲ ਮਰਡਰ ਹੋਇਆ ਹੋਇਆ ਜਿਹਦੇ ਚ ਇੱਕ ਸ਼ਿਮਲਾ ਬੁਰੀ ਤੋਂ ਬੱਚੇ ਨੂੰ ਛੋਟੇ ਨੂੰ ਉਠਾ ਕੇ ਚੱਕ ਕੇ ਕਿਡੈਪ ਕਰਕੇ ਉਸ ਤੋਂ ਬਾਅਦ ਜਿੰਦਰ ਬਾਈਪਾਸ ਤੇ ਲੈ ਗਏ ਹੈਗੇ ਔਰ ਦੇਖੋ ਤੁਸੀਂ ਟੋਆ ਪਹਿਲੇ ਪੱਟਿਆ ਹੋਣਾ ਕਿਉਂਕਿ 10-15 ਮਿੰਟ ਦਾ ਉਹ ਕੋ ਸਮਾਹ ਸੀ ਅੰਦਰ ਰਹਿੰਦਾ 10-15 ਮਿੰਟ ਦੇ ਸਮੇਂ ਦੇ ਵਿੱਚ ਉਹਨੇ ਪਹਿਲੇ ਟੋਆ ਪੱਟਿਆ ਹੋਣਾ ਪਲਾਨ ਕੀਤਾ ਹੋਣਾ ਔਰ ਇਹ ਵੀ ਹੋ ਸਕਦਾ ਹੈ ਕਿ ਅੱਗੇ ਦਾ ਇੱਕ ਬੱਚੇ ਜਿਹੜੇ ਨੇ ਮਰਡਰ ਕੀਤਾ ਹੈਗਾ ਤੇ ਕੀ ਪਤਾ ਪਲੈਨਿੰਗ ਹੋਰ ਦੂਜੇ ਬੱਚੇ ਵਾਰੀ ਵੀ ਹੋ ਸਕਦੀ ਹੈ ਸਰ ਮੰਗ ਕੀਤੀ ਕਿ ਵੀ ਕੋਈ ਅਜਹੀ ਸਜਾਤੀਤੀ ਜਾਵੇ ਤਾਂ ਜੋ ਲੋਕ ਜਿਹੜਾ ਮੈਂ ਅਜਹਿ ਕਾਨੂੰਨੀ ਹਰਕਤਾਂ ਤੋਂ ਪਹਿਲਾਂ ਬਿਲਕੁਲ ਬੰਕਰਾਂਗੇ ਜੀ ਕੱਲ ਅਸੀਂ ਕਰਾਂਗੇ ਪੂਰੀ ਕਰਾਂਗੇ ਇਟ ਇਜ਼ ਆਰਗੂਡ ਹਾਂ ਜੀ ਕਿਉਂਕਿ ਬੈਦਰ ਪਹਿਲੇ ਕੇ ਰੇਰੇ ਸੌ ਦਾ ਰੇਰ ਕੇਸ ਹੈ ਸਮਾਂ ਤਿੰਨ ਸੂ ਸਾਲ ਬਾਅਦ ਕੋਈ ਇਦਾਂ ਦਾ ਕੇਸ ਆਇਆ ਹੈਗਾ ਵਾ ਔਰ ਇਹ ਕੇਸ ਜਿਹੜੇ ਹੈਗੇ ਆ ਹੁੰਦੇ ਨਹੀਂਗੇ ਆਮ ਤੌਰ ਤੇ ਔਰ ਇਦਾਂ ਅਗਰ ਕੀਤਾ ਗਿਆ ਤਾਂ ਉਹਦੀ ਮਾਨਸਿਕਤਾ ਵਾਲੀ ਦੱਸਦੀ ਹੈ ਕਿ ਦੱਸਾਂਦੀ ਹੈ ਕਿ ਕਿੰਨੀ ਕੋ ਉਹਦੀ ਗੰਦੀ ਮਾਨਸਿਕਤਾ ਹੋਊਗੀ ਜਾਨ ਲੇਡੀ ਜੀ ਠੀਕ ਹੈ ਸਰ